ਸਮਰਾਲਾ ਵਿਖੇ ਸਿਵਲ ਹਸਪਤਾਲ 'ਚ ਡਾਕਟਰਾਂ ਦੀ ਅਣਗਹਿਲੀ ਦੇਖਣ ਨੂੰ ਮਿਲੀ ਹੈ। ਦੱਸ ਦਈਏ, ਸਮਰਾਲਾ ਦੇ ਨਜ਼ਦੀਕੀ ਪਿੰਡ ਬਰਮਾ ਦੇ ਨਿਵਾਸੀ ਪਤੀ ਪਤਨੀ ਨੇ ਡਿਲੀਵਰੀ 'ਚ ਹੋਈ ਅਣਗਹਿਲੀ ਕਾਰਨ ਹੋਈ ਬੱਚੇ ਦੀ ਮੌਤ ਦਾ ਜ਼ਿੰਮੇਵਾਰ ਸਮਰਾਲਾ ਸਿਵਲ ਹਸਪਤਾਲ ਦੇ ਡਾਕਟਰ ਨੂੰ ਠਹਿਰਾਇਆ ਹੈ। ਤੇ ਦੱਸ ਦਈਏ, ਅ, ਜਿਸ ਦੀ ਪੋਸਟ ਪਤੀ ਪਤਨੀ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਗਈ ਹੈ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਪੋਸਟ ਵਿੱਚ ਪੀੜਿਤ ਨੇ ਕਿਹਾ ਹੈ ਕਿ ਹਸਪਤਾਲ ਵਿੱਚ ਮੇਰੀ ਪਤਨੀ ਸ਼ਾਮ ਚਾਰ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਅ, ਕਲਪਦੀ ਰਹੀ ਹੈ। ਤੇ ਇਸ ਸੰਬੰਧ ਵਿੱਚ ਪੀੜਿਤ ਪਰਿਵਾਰ ਦੇ ਜਤਿੰਦਰ ਸਿੰਘ ਨੇ ਇੱਕ ਲਿਖਤੀ ਸ਼ਿਕਾਇਤ ਵੀ ਸਮਰਾਲਾ ਸਿਵਲ ਹਸਪਤਾਲ ਦੇ ਐਸਐਮਓ, ਐਸਡੀਐਮ ਸਮਰਾਲਾ ਅਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਦਿੱਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਜਤਿੰਦਰ ਕੁਮਾਰ ਆ।
ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰ ਜੀ ਪਾਈ ਸੀ, ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ, ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੇਸ ਸੀਗਾ ਇਹ। ਅਸੀਂ ਸੋਮਵਾਰ ਨੂੰ ਸਤਾਰਾਂ ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ, ਮੇਰੀ ਵਾਈਫ ਨੂੰ। ਚਾਰ ਵਜੇ ਤੋਂ ਲੈ ਕੇ ਵੀਰ ਜੀ ਬਾਰਾਂ ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ। ਨਾਰਮਲ ਕੇਸ ਸੀਗਾ। ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ, ਪੂਰੇ ਨੌਂ ਮਹੀਨੇ ਅਸੀਂ ਉਹਨਾਂ ਦੇ, ਜਿੱਦਾਂ ਉਹਨਾਂ ਨੇ ਸਾਨੂੰ ਕਿਹਾ, ਸਕੈਨਾਂ ਵਗੈਰਾ, ਦਵਾਈ, ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ। ਲਾਸਟ ਸਕੈਨ ਜਿਹੜੀ ਨੌਵੇਂ ਮਹੀਨੇ ਹੁੰਦੀ ਆ, ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ, ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ। ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਛੀਵਾੜੇ ਬੁਲਾਉਂਦੇ ਸੀ ਆਪਦੇ ਕੋਲ, ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ, ਉਹ ਕਹਿੰਦੇ ਵੀ ਨਾਰਮਲ ਹੋਣਾ ਆ, ਸਟਾਫ ਤੁਸੀਂ ਉਰੇ ਆ ਜਾਓ, ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ, ਨਾਰਮਲ ਹੋ ਜਾਣਾ ਸਾਰਾ ਕੁਝ। ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ, ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ। ਪਰ ਵੀਰ ਜੀ ਮਾ- ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ। ਜੋ ਕਰਮਚਾਰੀ ਸੀਗੇ ਉੱਥੇ ਦੇ, ਇੱਕ ਸਾਡੀ ਆਸ਼ਾ ਵਰਕਰ ਸੀਗੀ, ਇੱਕ ਸਫਾਈ ਕਰਮਚਾਰੀ ਸੀਗਾ, ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ, ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ। ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ। ਬਾਰਾਂ ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਲੁਧਿਆਣੇ ਗਏ, ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ, ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ। ਹੋਇਆ ਨਾਰਮਲ ਸੀਗਾ, ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ। ਚਾਰ ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ, ਬੱਚੇ ਦਾ ਚਾਰ ਵਜੇ ਦਾ ਜਨਮ ਹੋਇਆ।
ਤੇ ਇਹਦੇ ਵਿੱਚ ਹੁਣ ਤੁਸੀਂ ਅਣਗਹਿਲੀ ਦੀ, ਅਹ, ਤੁਸੀਂ ਸ਼ਿਕਾਇਤ ਕੀਤੀ ਹੈ?
ਅਣ- ਵੀਰ ਜੀ ਸ਼- ਵੀਰ ਜੀ ਅਣਗਹਿਲੀ ਬਹੁਤ ਵੱਡੀ ਅਣਗਹਿਲੀ ਆ। ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ, ਕਿੱਥੇ ਜਾਊਗਾ? ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ, ਕੋਈ ਇੰਜੈਕਸ਼ਨ ਨਹੀਂ ਕੋਈ। ਮੇਰੀ ਵਾਈਫ ਵੀਰ ਜੀ ਅੱਠ ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਏ, ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ, ਤੁਸੀਂ ਕੋਈ ਦਵਾਈ, ਕੋਈ ਗਲੂਕੋਜ਼ ਕੁਛ ਤਾਂ ਲਵਾਓ। ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ, ਕੋਈ ਨੇੜੇ ਨਹੀਂ ਸੀ ਆ ਰਿਹਾ। ਆਉਂਦੇ ਸੀ, ਦੇਖ ਕੇ ਮੁੜ ਜਾਂਦੇ ਸੀ, ਫੋਨ ਕੰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ, ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫਰੀ ਗਏ। ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ। ਸਾਨੂੰ ਕਹੀ ਗਏ ਕਿ ਪੰਜ ਮਿੰਟ ਰੁਕ ਜਾਓ, ਦਸ ਮਿੰਟ ਰੁਕ ਜਾਓ, ਡਿਲੀਵਰੀ ਹੋ ਜਾਣੀ ਆ, ਹੋ ਜਾਣੀ ਆ। ਇਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ ਬਾਰਾਂ ਵਜਾ ਤੇ ਰਾਤ ਦੇ। ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮ ਹੀ ਲੰਘ ਗਿਆ ਸੀਗਾ ਸਾਰਾ।
ਇਸ ਸੰਬੰਧੀ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ, ਮੈਂ ਸ਼ਿਕਾਇਤ ਕਰਕੇ ਆਇਆ ਜੀ।
ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਏ ਅਤੇ ਐਸ ਐਮ ਓ ਸਾਹਿਬ ਕੋਲ ਵੀ ਦੇ ਕੇ ਆਇਆ, ਐਮ ਐਲ ਏ ਸਾਹਿਬ ਕੋਲ, ਬਾਕੀ ਸੀ ਐਮ ਸਾਹਿਬ ਤੱਕ ਵੀ ਜਾਣੀ ਹੈ ਸ਼ਿਕਾਇਤ। ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ, ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅੱਗੇ ਤੋਂ ਕਿਸੇ ਭੈਣ ਨਾਲ ਵੀ ਇੱਦਾਂ ਨਾ ਹੋਵੇ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ। ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ? ਸਿਵਲ ਹਸਪੀਟਲ 'ਚ ਜਾਊਗਾ, ਠੀਕ ਨਹੀਂ? ਉੱਥੇ ਕੋਈ ਜਦੋਂ ਕੇਅਰ ਕਰਨ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ? ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ। ਵਾਈਫ ਮੇਰੀ ਤੜਫਦੀ ਰਹੀ ਆ। ਜਦੋਂ ਮੇਰੇ ਤੋਂ ਨਾ ਦੇਖੀ ਗਈ ਉਹ, ਮੈਂ ਫਿਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ। ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਇੱਕ ਪੋਸਟ ਵਾਇਰਲ ਹੋਈ ਸੀ ਜਿਹਦੇ ਜਤਿੰਦਰ ਨਾਮਕ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ, ਡਿਲੀਵਰੀ ਅਣਗਹਿਲੀ ਹੋਈ ਹੈ। ਸਮਰਾਲਾ ਹਸਪਤਾਲ ਹਸਪਤਾਲ ਦੇ ਡਾਕਟਰ ਸੁਖਵਿੰਦਰ ਕੌਰ ਅਤੇ ਸਮਰਾਲਾ ਹਸਪਤਾਲ ਦੀ ਕਾਰਗੁਜ਼ਾਰੀ ਦੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ।
ਹਾਂਜੀ, ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਤਰ੍ਹਾਂ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ, ਉਹ ਬੱਚਾ ਇੱਥੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ। ਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਹੈ, ਅਸੀਂ ਉਹਦੀ ਜਾਂਚ ਪੜਤਾਲ ਕਰਕੇ ਅ, ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਹੋਈ, ਉਹ ਕਰਾਂਗੇ।
ਤੁਹਾਨੂੰ ਲਿਖਤੀ ਰੂਪ ਸ਼ਿਕਾਇਤ ਵੀ ਮਿਲੀ ਹੈ ਨਾ ਜੀ?
ਹਾਂਜੀ, ਲਿਖਤ ਰੂਪ 'ਚ ਸ਼ਿਕਾਇਤ ਮਿਲੀ ਹੈ, ਅਸੀਂ ਉਸ ਸ਼ਿਕਾਇਤ ਦੀ ਜਾਂਚ ਕਰਾਂਗੇ। ਜਾਂਚ ਕਰਕੇ ਅਸੀਂ ਜਿਹੜੇ ਬਿਆਨ ਹੈ ਕਲਮਬੰਦ ਕਰਕੇ ਦੇਖਾਂਗੇ, ਜੋ ਵੀ ਉਹਦੀ ਇਨਕੁਆਇਰੀ ਕਮੇਟੀ ਰਿਪੋਰਟ ਹੋਏਗੀ, ਉਹਦੇ ਅਨੁਸਾਰ ਕਾਰਵਾਈ ਕਰਾਂਗੇ।
ਮੈਡਮ, ਤੁਹਾਡੇ ਤੇ ਇੱਕ ਇਲਜ਼ਾਮ ਲਗਾਏ ਨੇ ਜਤਿੰਦਰ ਨਾਮਕ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਦੀ ਡਿਲੀਵਰੀ ਸੀ ਮੰਜੂ ਬਾਲਾ ਦੀ, ਕਿ ਤੁਹਾਡੀ ਅਣਗਹਿਲੀ ਕਰਕੇ ਤੇ ਸਮਰਾਲਾ ਸਿਵਲ ਹਸਪਤਾਲ ਦੀ ਅਣਗਹਿਲੀ ਕਰਕੇ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ।
ਹਾਂਜੀ ਹਾਂਜੀ
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੇਸ਼ੈਂਟ ਸਾਡੇ ਕੋਲ ਸ਼ਾਮੀ ਪੰਜ ਵਜੇ ਆਇਆ। ਸਟਾਫ ਤੇ ਜਿਹੜਾ ਸਟਾਫ ਔਨ ਡਿਊਟੀ ਸੀਗਾ ਇਵਨਿੰਗ ਵਾਲਾ, ਉਹਨਾਂ ਨੇ ਪੰਜ ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ ਅੱਠ ਵਜੇ, ਉਹਨਾਂ ਨੇ ਉਸ ਨੂੰ ਚੈੱਕ ਕੀਤਾ। ਪੇਸ਼ੈਂਟ ਦੀ ਪ੍ਰੋਗਰੈਸ ਟੂ ਫਿੰਗਰ ਲੂਜ਼ ਸੀਗੀ। ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਸਮਝਾਤਾ ਕਿ ਮੈਂ ਦੋ ਘੰਟੇ ਹੋਰ ਦੇਖਣਾ, ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ, ਪਰ ਪ੍ਰੋਗਰੈਸ ਉਨੀ ਵਧੀਆ ਨਹੀਂ ਹੋ ਰਹੀ। ਉਹਨੇ ਗਿਆਰਾਂ ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵਸ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ, ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਹਨਾ, ਪੇਨਸ ਹੈਗੀਆਂ ਪੇਸ਼ੈਂਟ ਨੂੰ ਤੇ ਹਜੇ ਟੂ ਫਿੰਗਰ ਹੀ ਹੈ, ਇਸ ਕਰਕੇ ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ। ਫਿਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੁਈਨ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰ ਦਿਓ, ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ ਗਿਆਰਾਂ ਵਜੇ ਰਾਤ ਨੂੰ। ਹਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ, ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ, ਆਹ ਵਾਲੀ ਕੰਡੀਸ਼ਨ ਆ। ਉਹਨਾਂ ਨੇ ਕਿਹਾ ਕਿ ਇਸ ਪੇਸ਼ੈਂਟ ਨੂੰ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰ ਦਿਓ। ਉਹਨਾਂ ਨੇ ਉਸ ਗਿਆਰਾਂ ਵਜੇ ਪੇਸ਼ੈਂਟ ਨੂੰ ਉੱਥੇ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰਤਾ। ਇਹ ਰਿਕ- ਜਦੋਂ ਇਸ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ, ਫਿਰ ਸਾਨੂੰ ਪਤਾ ਲੱਗਾ ਕਿ ਇੱਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਆ। ਫਿਰ ਅਸੀਂ ਰਿਕਾਰਡ ਕਢਵਾਇਆ। ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੈਂਟ ਰਾਤ ਨੂੰ ਗਿਆਰਾਂ ਵਜੇ ਰੈਫਰ ਹੋਇਆ ਤੇ ਲੁਧਿਆਣੇ ਸਿਵਲ ਹਸਪੀਟਲ ਦੇ ਵਿੱਚ ਸਵੇਰੇ ਸਾਢੇ ਚਾਰ ਵਜੇ ਜਾ ਕੇ ਇਹਨਾਂ ਦੀ ਡਿਲੀਵਰੀ ਹੋਈ ਆ, ਛੇ ਘੰਟੇ ਬਾਅਦ।
ਪਰ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ, ਆਸ਼ਾ ਵਰਕਰ ਸੀ, ਇੱਥੇ ਕੋਈ ਡਾਕਟਰ ਮੌਜੂਦ ਨਹੀਂ ਸੀ, ਕੋਈ ਸਟਾਫ ਨਹੀਂ ਸੀ।
ਨਹੀਂ ਜੀ, ਹਮੇਸ਼ਾ ਚੌਵੀ ਘੰਟੇ ਈਐਮਓ ਔਨ ਡਿਊਟੀ ਹੁੰਦੇ ਆ, ਹਰੇਕ ਉਹਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ।
ਤੇ ਸਾਰਾ ਉਸ ਪੇਸ਼ੈਂਟ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਹੋਇਆ, ਰਿਕਾਰਡ ਹੈਗਾ ਮੇਰੇ ਕੋਲ, ਤੁਸੀਂ ਉਸ ਦੀ ਫੋਟੋ ਕਾਪੀ ਲੈ ਸਕਦੇ ਹੋ। ਉਸ ਦੇ ਵਿੱਚ ਪੇਸ਼ੈਂਟ ਨੂੰ ਉਸਨੂੰ ਸਾਰੇ ਤਿੰਨ ਚਾਰ ਵਾਰੀ ਦੇਖਿਆ ਉਸਨੇ ਪੇਸ਼ੈਂਟ ਨੂੰ ਤੇ ਉਸ ਦੇ ਰਿਲੇਟਿਵਸ ਨੂੰ ਉਸ ਦੀ ਪੇਸ਼ੈਂਟ ਦੀ ਫੀਟਲ ਹਾਰਟ ਵਗੈਰਾ ਪ੍ਰੋਪਰ ਸੁਣਾ ਕੇ ਫਿਰ ਉਹਨੂੰ ਭੇਜਿਆ ਉੱਥੇ। ਤੇ ਇਸ ਅਗਰ ਇਹ ਇਦਾਂ ਦੇ ਇਲਜ਼ਾਮ ਝੂਠੇ ਲਗਾਉਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਕਹਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਹਾਂ ਤੇ ਸਾਨੂੰ ਸਿਰਫ ਇਹ ਫਿਰ ਵੀ ਇਦਾਂ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਜਾਂ ਨਿਊਜ਼ਪੇਪਰ ਦੇ ਰਾਹੀਂ। ਇਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ। ਨਹੀਂ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ। ਇੱਦਾਂ ਝੂਠੇ ਇਲਜ਼ਾਮ ਲਗਾਉਣੇ, ਛੇ ਘੰਟੇ ਬਾਅਦ ਕੀ ਸਮਰਾਲਾ ਉੱਥੇ ਹੀ ਸੀਗਾ? ਡਿਲੀਵਰੀ ਤਾਂ ਲੁਧਿਆਣੇ ਸਿਵਲ ਹਸਪੀਟਲ ਹੋਈ ਹੈ ਨਾ।
ਹੈਲੋ।
ਲੁਧਿਆਣੇ ਸਿਵਲ ਹਸਪੀਟਲ ਵਾਲਿਆਂ ਨੂੰ ਪੁੱਛਿਆ ਜਾਵੇ ਕਿ ਹਾਂ ਜੀ, ਛੇ ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਏਗੀ? ਸਾਡੇ ਕੋਲ ਸਾਡਾ ਰਿਕਾਰਡ ਹੈ।
ਠੀਕ।